ਮਹਾਰਾਜਾ ਰਣਜੀਤ ਸਿੰਘ ਬਾਰੇ ਤਾਂ ਤੁਸੀਂ ਬਹੁਤ ਸੁਣਿਆ ਹੋਣਾ ਪਰ ਅੱਜ ਤੁਹਾਨੂੰ ਪੰਜਾਬ ਦੇ ਉਸ ਮਹਾਰਾਜੇ ਬਾਰੇ ਦੱਸਾਂਗੇ ਜਿਸ ਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਹਨ ਪੰਜਾਬ ਦਾ ਉਹ ਮਹਾਰਾਜਾ ਜਿਸ ਨੇ ਸ਼ਸਤਰ ਵਿਦਿਆਦਿ ਟ੍ਰੇਨਿੰਗ ਵੀ ਹਰੀ ਸਿੰਘ ਨਲੂਆ ਤੋਂ ਲਈ ਸੀ ਤੇ ਜਿਸ ਨੇ 13 ਸਾਲ ਦੀ ਉਮਰ ਵਿੱਚ ਪਹਿਲੀ ਜੰਗ ਲੜੀ ਜੋ ਚੜ੍ਹਦੀ ਜਵਾਨੀ ਵਿੱਚ ਪੇਸ਼ਾਵਰ ਦਾ ਗਵਰਨਰ ਬਣਿਆ ਤੇ 19 ਸਾਲ ਦੀ ਉਮਰ ਵਿੱਚ ਬਣ ਗਿਆ ਸੀ ਪੰਜਾਬ ਦਾ ਮਹਾਰਾਜਾ ਉਹ ਸੀ ਮਹਾਰਾਜਾ ਰਣਜੀਤ ਸਿੰਘ ਦਾ ਹੋਂਹ ਹਰ ਪੁੱਤਰਾ ਕੁੰਵਰ ਨੌਨਿਹਾਲ ਸਿੰਘ ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਸਭ ਤੋਂ ਵੱਧ ਪਿਆਰ ਕਰਦੇ ਸਨ ਉਹ ਪੰਜਾਬ ਦਾ ਤੀਜਾ ਮਹਾਰਾਜਾ ਬਣਿਆ ਕਿ ਅੰਗਰੇਜ਼ ਇਤਿਹਾਸਕਾਰ ਲਿਖਦਾ ਹੈ ਕਿ ਕੁੰਵਰ ਨੌਨਿਹਾਲ ਸਿੰਘ ਦਾ ਇੱਕ ਇੱਕ ਗੁਣ ਆਪਦੇ ਦਾਦੇ ਮਹਾਰਾਜਾ ਰਣਜੀਤ ਸਿੰਘ ਵਰਗਾ ਸੀ ਜੇ ਉਹਦੀ ਉਮਰ ਉਹਦੇ ਨਾਲ ਵਫਾ ਕਰਦੀ ਤਾਂ ਕੁੰਵਰ ਨੌਨਿਹਾਲ ਸਿੰਘ ਇਨਾ ਕਾਬਿਲ ਸੀ ਕਿ ਉਹਨੇ ਪੰਜਾਬ ਦੀਆਂ ਸਰਦਾਂ ਇਰਾਨ ਇਰਾਕ ਤੱਕ ਲੈ ਜਾਣੀਆਂ ਸਨ ਪਰ ਇੰਨੇ ਹੋਣ ਹਰ ਨੌਜਵਾਨ ਦਾ ਅੰਤ ਐਨੀ ਛੇਤੀ ਕਿਵੇਂ ਹੋ ਗਿਆ ਜਿਹਨੇ ਮਹਾਰਾਜਾ ਰਣਜੀਤ ਸਿੰਘ ਦੇ ਜਿਗਰ ਦੇ ਟੋਟੇ ਦਾ ਕਤਲ ਕੀਤਾ ਤੇ ਕੌਣ ਕੌਣ ਉਸਦੇ ਕਤਲ ਵਿੱਚ ਸ਼ਾਮਲ ਸੀ ਅੱਜ ਤੁਹਾਨੂੰ ਸਭ ਦੱਸਾਂਗੇ ਬਸ ਵੀਡੀਓ ਨੂੰ ਅਖੀਰ ਤੱਕ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ। 쿠ਮਰ ਨੌਨਿਹਾਲ ਸਿੰਘ ਦਾ ਜਨਮ 11 ਫਰਵਰੀ 1820 ਨੂੰ ਰਾਣੀ ਚੰਦਕੌਰ ਦੀ ਕੁੱਖੋਂ ਆਇਆ ਸੀ। ਮਹਾਰਾਜਾ ਰਣਜੀਤ ਸਿੰਘ ਉਸ ਸਮੇਂ ਸ਼੍ਰੀ ਅਮਰਸਰ ਵਿੱਚ ਸਨ। ਜਦੋਂ ਉਹਨਾਂ ਨੂੰ 쿠ਵਰ ਦੇ ਜਨਮ ਦੀ ਖ਼ਬਰ ਮਿਲੀ, ਉਹ ਉਸੇ ਵਕਤ ਸ਼੍ਰੀ ਦਰਬਾਰ ਸਾਹਿਬ ਵਿੱਚ ਹਾਜ਼ਰ ਹੋਏ ਤੇ ਦੇਰ ਤੱਕ ਆਪਣਾ ਸੀਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸ਼ੁਕਰ ਵਜੋਂ ਨਵਾਈ ਰੱਖਿਆ। ਕਹਿੰਦੇ ਆਂ ਕਿ ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਹੱਥਾਂ ਨਾਲ ਮੋਹਰਾਂ ਦਾ ਮੀਹ ਵਰਸਾਇਆ ਸੀ। ਸ਼੍ਰੀ ਅੰਮ੍ਰਿਤਸਰ ਲਾਹੌਰ ਮੁਲਤਾਨ ਅਤੇ ਪੰਜਾਬ ਦੇ ਹੋਰ ਨਾ ਵੱਡੇ ਵੱਡੇ ਸ਼ਹਿਰਾਂ ਵਿੱਚ ਕਈ ਦਿਨਾਂ ਤੱਕ ਖੁਸ਼ੀਆਂ ਮਨਾਇਆਂ ਗਈਆਂ ਸਨ ਮਹਾਰਾਜਾ ਰਣਜੀਤ ਸਿੰਘ ਕੌਰ ਨੂੰ ਬਹੁਤ ਪਿਆਰ ਕਰਦੇ ਸਨ ਤੇ ਉਹਨਾਂ ਨੇ ਬਚਪਨ ਤੋਂ ਹੀ ਉਸਦੀ ਤਿਆਰੀ ਸ਼ੁਰੂ ਕਰਵਾ ਦਿੱਤੀ ਸੀ 쿠ਮਰ ਨੂੰ ਸਿੱਖ ਧਰਮ ਦੀ ਮਰਿਆਦਾ ਤੋਂ ਜਾਣੂ ਕਰਵਾਉਣ ਲਈ ਗਿਆਨੀ ਸੰਤ ਸਿੰਘ ਨੂੰ ਨਿਯੁਕਤ ਕੀਤਾ ਗਿਆ ਸੀ ਅਤੇ ਉਸ ਨੂੰ ਸ਼ਸਤਰ ਵਿਦਿਆ ਅਤੇ ਸੈਨਿਕ ਕਾਰਵਾਈਆਂ ਦੀ ਸਿੱਖਿਆ ਦੇਣ ਲਈ ਸਰਦਾਰ ਹਰੀ ਸਿੰਘ ਨਲਵਾ ਸਰਦਾਰ ਲੈਨਾ ਸਿੰਘ ਮਜੀਠੀਆ ਅਤੇ ਜਨਰਲ ਵੈਂਟੂਰਾ ਨੂੰ ਲਗਾਇਆ ਗਿਆ ਸੀ 쿠ਮਰ ਨੌਨਿਹਾਲ ਸਿੰਘ ਬਹੁਤ ਹੀ ਸਿਆਣਾ ਤੇ ਸੋਝਵਾਨ ਨੌਜਵਾਨ ਸੀ ਮਹਾਰਾਜਾ ਰਣਜੀਤ ਸਿੰਘ ਅਕਸਰ ਯਾਦ ਦਿੰਦੇ ਸਨ ਕਿ ਮੇਰੀ ਮੌਤ ਤੋਂ ਬਾਅਦ ਨੌਨਿਹਾਲ ਸਿੰਘ ਲੋਹ ਤਖਤ ਤੇ ਬੈਠੇਗਾ ਤੇ ਸਿੱਖ ਰਾਜ ਨੂੰ ਲੰਬੇ ਸਮੇਂ ਤੱਕ ਕਾਇਮ ਰੱਖੇਗਾ ਇਤਿਹਾਸਕਾਰ ਤਾਂ ਇਹ ਵੀ ਲਿਖਦੇ ਨੇ ਕਿ ਜੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਸਿੱਧਾ ਹੀ ਇੱਕ ਹੋਰ ਨੌਨਿਹਾਲ ਸਿੰਘ ਨੂੰ ਮਹਾਰਾਜ ਬਣਾਇਆ ਜਾਂਦਾ ਤਾਂ ਖਾਲਸਾ ਰਾਜ ਕਦੇ ਵੀ ਖਤਮ ਨਹੀਂ ਸੀ ਹੋਣਾ ਮਹਾਰਾਜੇ ਨੇ ਕੁਮਰ ਨੂੰ ਛੋਟੀ ਉਮਰ ਵਿੱਚ ਹੀ ਮੁਈਮਾ ਤੇ ਭੇਜਣਾ ਸ਼ੁਰੂ ਕਰ ਦਿੱਤਾ ਸੀ 13 ਸਾਲ ਦੀ ਉਮਰ ਵਿੱਚ ਹੀ ਉਹ ਪਿਸ਼ਾਵਰ ਦੀ ਲੜਾਈ ਵਿੱਚ ਹਿੱਸਾ ਲੈਣ ਪਹੁੰਚ ਗਿਆ ਸੀ ਇਸੇ ਸਾਲ ਹੀ ਉਸ ਨੂੰ ਅਟਕਾ ਤੇ ਪਿਸ਼ਾਵਰ ਦਾ ਪ੍ਰਬੰਧਕ ਲਗਾਇਆ ਗਿਆ ਕੁਮਰ ਨੇ ਸਨ 1835 ਵਿੱਚ ਡੇਰਾ ਜਾਤ ਅਤੇ ਟਾਂਗ ਵਿੱਚ ਹੋਈਆਂ ਬਗਾਵਤਾਂ ਨੂੰ ਵੀ ਦਬਾਇਆ ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਉਸ ਨੂੰ ਸੌਂਪੀਆਂ ਗਈਆਂ ਜਿਨ੍ਹਾਂ ਨੂੰ ਉਸ ਨੇ ਬੜੀ ਕਾਮਯਾਬੀ ਨਾਲ ਸਿਰੇ ਚੜਾਇਆ ਕੁਮਰ ਨੌਨਿਹਾਲ ਸਿੰਘ ਛੋਟੀ ਉਮਰ ਵਿੱਚ ਹੀ ਪਿਸ਼ਾਵਰ ਦਾ ਗਵਰਨਰ ਨਿਯੁਕਤ ਹੋ ਗਿਆ ਸੀ ਮਾਰਚ 1837 ਨੂੰ ਕੁਮਰ ਨੌਨਿਆਂਵਾਲ ਦਾ ਵਿਆਹ ਸਰਦਾਰ ਸ਼ਾਮ ਸਿੰਘ ਟਾਰੀ ਵਾਲੇ ਦੀ ਸੁਪਤਰੀ ਬੀਬੀ ਨਾਨਕੀ ਨਾਲ ਬੜੇ ਧੁੰਮ ਧਾਮ ਨਾਲ ਕੀਤਾ ਗਿਆ। ਉਸਦੇ ਵਿਆਹ ਤੋਂ 2 ਸਾਲ ਬਾਅਦ 1839 ਵਿੱਚ ਮਹਾਰਾਜਾ ਰਣਜੀਤ ਸਿੰਘ ਅਚਾਨਕ ਅਕਾਲ ਚਲਾਣਾ ਕਰ ਗਏ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕੁਮਰ ਨੌਨਿਆਂਵਾਲ ਦੇ ਪਿਤਾ ਕੜਕ ਸਿੰਘ ਮਹਾਰਾਜਾ ਬਣੇ। ਕੜਕ ਸਿੰਘ ਦੇ ਮਹਾਰਾਜਾ ਬਣਦੇ ਹੀ ਲਾਹੌਰ ਦਰਬਾਰ ਵਿੱਚ ਧੜੇਬੰਦੀ ਸ਼ੁਰੂ ਹੋ ਗਈ। ਡੋਗਰਿਆਂ ਨੇ ਮਹਾਰਾਜਾ ਕੜਕ ਸਿੰਘ ਵਿਰੋਧ ਕੂੜ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਝੂਠੀਆਂ ਅਫਵਾਹਾਂ ਫਲਾਈਆਂ ਗਈਆਂ ਕਿ ਮਹਾਰਾਜਾ ਕੜਕ ਸਿੰਘ ਚੇਤ ਸਿੰਘ ਦੀ ਸਲਾਹ ਨਾਲ ਲ ਡੋਗਰੇਆਂ ਨੇ ਝੂਠ ਨੂੰ ਸੱਚ ਬਣਾਉਣ ਲਈ ਝੂਠੇ ਸੱਤ ਚਿੱਠੀਆਂ ਵੀ ਪੇਸ਼ ਕੀਤੀਆਂ 9 ਅਕਤੂਬਰ 1847 ਨੂੰ ਤਿੰਨੇ ਡੋਗਰੇ ਭਰਾ ਪੂਰ ਨੌਨਿਆਲ ਸਿੰਘ ਨੂੰ ਨਾਲ ਲੈ ਕੇ ਮਹਾਰਾਜਾ ਕੜਕ ਸਿੰਘ ਦੇ ਮਹਿਲ ਅੰਦਰ ਵੜ ਗਏ ਤੇ ਮਹਾਰਾਜ ਦੇ ਸਲਾਹਕਾਰ ਚੇਤ ਸਿੰਘ ਬਾਜਵਾ ਨੂੰ ਕਤਲ ਕਰ ਦਿੱਤਾ ਫਿਰ ਕੁਮਰ ਨੂੰ ਸਮਝਾ ਕੇ ਖੜਕ ਸਿੰਘ ਨੂੰ ਨજરਬੰਦ ਕਰ ਦਿੱਤਾ ਗਿਆ ਤੇ ਰਾਜ ਦਾ ਸਾਰਾ ਪ੍ਰਬੰਧ ਕੁਰ ਨੋਨੇਵਾਲ ਨੇ ਆਪਣੇ ਹੱਥ ਵਿੱਚ ਲੈ ਲਿਆ 19 ਸਾਲ ਦੀ ਉਮਰ ਵਿੱਚ ਹੀ ਨੋਨੇਵਾਲ ਨੇ ਸਿੱਖ ਰਾਜ ਦੀ ਵਾਕਡੋਰ ਸੰਭਾਲ ਲਈ ਸੀ ਉਹ ਰਾਜ ਨੂੰ ਹਰ ਖਤਰੇ ਤੋਂ ਸੁਰੱਖਿਅਤ ਕਰਨਾ ਚਾਹੁੰਦਾ ਸੀ ਮਹਾਰਾਜਾ ਬਣਦਿਆਂ ਹੀ ਉਸ ਨੂੰ ਡੋਗਰਿਆਂ ਦੇ मंसूਬੇ ਦਿਸਣ ਲੱਗ ਗਏ ਸਨ ਉਸ ਨੇ ਡੋਗਰਿਆਂ ਤੋਂ ਪਾਸਾ ਕਰਨੇ ਸ਼ੁਰੂ ਕਰ ਦਿੱਤਾ ਉਧਰ ਧਿਆਨ ਸਿੰਘ ਡੋਗਰਾ ਆਪਣੇ ਪੁੱਤਰ ਹੀਰਾ ਸਿੰਘ ਨੂੰ ਮਹਾਰਾਜਾ ਬਣਾਉਣ ਦੇ ਸੁਪਨੇ ਲੈ ਰਿਹਾ ਸੀ ਇਸ ਹੀਰਾ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੋਤਰੇ ਵਾਂਗ ਹੀ ਪਿਆਰ ਦਿੱਤਾ ਸੀ ਇਸ ਨੂੰ ਫਰਜ਼ਾਨ ਦੇ ਖਾਸ ਦਾ ਸਨਮਾਨ ਵੀ ਦਿੱਤਾ ਗਿਆ ਸੀ ਪਰ ਹੁਣ ਉਹੀ ਹੀਰਾ ਸਿੰਘ ਮਹਾਰਾਜ ਦੇ ਪੁੱਤਰ ਵਿਰੋਧ ਵਿਉਂਤਾ ਕੱਢ ਰਿਹਾ ਸੀ 5 ਨਵੰਬਰ 1840 ਨੂੰ ਮਹਾਰਾਜਾ ਖੜਕ ਸਿੰਘ ਦੀ ਮੌਤ ਹੋ ਗਈ ਖੜਕ ਸਿੰਘ ਦਾ ਅੰਤਿਮ ਸੰਸਕਾਰ ਮਹਾਰਾਜਾ ਰਣਜੀਤ ਸਿੰਘ ਦੀ ਸਮਾਦ ਕੋਲ ਹੋ ਰਿਹਾ ਸੀ ਇੱਥੇ ਹੀ ਡੋਗਰੇ ਨੇ ਆਪਣੀ ਅਗਲੀ ਕਨੌਣੀ ਚਾਲ ਚੱਲੀ ਉਦੋਂ ਸਿੱਖ ਰਾਜ ਦੇ ਤੋਪਾਂ ਦੇ ਦਾਫਰ ਗਾਰਡਰਾਂ ਸੀ ਉਹ ਧਿਆਨ ਸਿੰਘ ਦਾ ਵੀ ਗੁੜਾ ਮਿੱਤਰ ਸੀ ਸੰਸਕਾਰ ਵਾਲੀ ਜਗ੍ਹਾ ਕੋਲ ਹੀ ਧਿਆਨ ਸਿੰਘ ਨੇ ਉਸ ਨੂੰ ਤੋਪਖਾਨੇ ਵਿੱਚੋਂ 40 ਸਿਪਾਹੀ ਬਿਨਾਂ ਵਰਦੀ ਤੋਂ ਲਿਆਉਣ ਲਈ ਕਿਹਾ ਕੁੰਵਰ ਨੌਨਿਆਲ ਦੇ ਰਾਜਾ ਧਿਆਨ ਸਿੰਘ ਡੋਗਰਾ ਅਤੇ ਗਾਰਡਨਰ ਨੂੰ ਹੌਲੀ ਹੌਲੀ ਕੁਸਰ-ਫੁਸਰ ਕਰਦੇ ਵੇਖ ਲਿਆ। ਕੁੰਵਰ ਨੌਨਿਆਲ ਸਿੰਘ ਸਮਝ ਗਿਆ ਸੀ ਕਿ ਕੋਈ ਤਾਂ ਖੇਡ ਖੇੜੀ ਜਾ ਰਹੀ ਹੈ। ਉਹ ਛਾਤੀ ਬੁਲਾਵ ਸਿੰਘ ਡੋਗਰੇ ਦੇ ਪੁੱਤਰ ਉਦਮ ਸਿੰਘ ਨੂੰ ਨਾਲ ਲੈ ਕੇ ਕਿਲੇ ਵੱਲ ਤੁਰ ਪਿਆ। ਬਾਕੀ ਦਰਬਾਰੇ ਵੀ ਉਹਨਾਂ ਦੇ ਪਿੱਛੇ-ਪਿੱਛੇ ਸਨ। ਕੁੰਵਰ ਨੌਨਿਆਲ ਸਿੰਘ ਨੂੰ ਅੰਦਾਜ਼ਾ ਤਾਂ ਹੋ ਗਿਆ ਸੀ ਕਿ ਕੋਈ ਤਾਂ ਹੋਣ ਵਾਲਾ ਹੈ। ਪਰ ਕੀ ਹੋਣਾ ਇਸਦਾ ਪਤਾ ਨਹੀਂ ਸੀ ਇਸੇ ਕਰਕੇ ਕੁੰਵਰ ਨੌਨਿਆਂਵਾਲ ਦੇ ਉਦਮ ਸਿੰਘ ਦਾ ਹੱਥ ਘੁੱਟ ਕੇ ਫੜ ਲਿਆ ਤੇ ਉਸ ਨੂੰ ਆਪਣੇ ਨਾਲ ਹੀ ਬਿਠਾ ਲਿਆ ਕਿੰਨੀ ਵਾਰ ਹੱਥ ਚ ਡਾਉਣ ਦੇ ਬਾਵਜੂਦ ਵੀ ਉਸ ਨੇ ਉਦਮ ਸਿੰਘ ਡੋਗਰੇ ਦਾ ਹੱਥ ਨਹੀਂ ਛੱਡਿਆ ਜਦੋਂ ਰੇਸ਼ਵੀ ਦਰਵਾਜ਼ੇ ਕੋਲ ਪਹੁੰਚੇ ਤਾਂ ਉਸ ਉੱਪਰ ਵਿਜੇ ਸਿੰਘ ਆਪਣੇ ਸਪਾਈਆਂ ਸਬੇਤ ਬੈਠਾ ਸੀ ਉਸ ਨੂੰ ਕਿਹਾ ਗਿਆ ਸੀ ਕਿ ਜਦੋਂ ਕੁੰਵਰ ਨੌਨਿਆਂਵਾਲ ਸਿੰਘ ਦਰਵਾਜ਼ੇ ਦੇ ਇਟਮ ਦੀ ਲੰਘੇ ਤਾਂ ਉਸ ਉੱਪਰ ਇਟਾਂ ਦਾ ਛੱਜਾ ਛੁੱਟ ਦਿੱਤਾ ਜਾਵੇ ਕਰਨਲ ਵਿਜੇ ਸਿੰਘ ਨੂੰ ਇਸ ਗੱਲ ਦਾ ਇਸ਼ਾਰਾ ਕਰਨ ਵਾਸਤੇ ਹੀਰਾ ਸਿੰਘ ਡੋਗਰਾ ਪਾਸੇ ਤੇ ਖੜਾ ਸੀ ਜਦੋਂ ਕੁੰਵਰ ਨੌਨਿਹਾਲ ਸਿੰਘ ਦਰਵਾਜ਼ੇ ਕੋਲ ਪਹੁੰਚਣ ਲੱਗਾ ਤਾਂ ਹੀਰਾ ਸਿੰਘ ਨੇ ਦੇਖਿਆ ਕਿ ਕੁੰਵਰ ਤਾਂ ਉਦਮ ਸਿੰਘ ਦਾਤ ਫੜੀ ਬੈਠਾ ਹੈ ਉਸਨੇ ਆਪਣੇ ਪਿਤਾ ਧਿਆਨ ਸਿੰਘ ਤੋਂ ਇਸ਼ਾਰੇ ਨਾਲ ਪੁੱਛਿਆ ਕਿ ਹੁਣ ਕੀ ਕੀਤਾ ਜਾਵੇ ਧਿਆਨ ਸਿੰਘ ਡੋਗਰੇ ਦੇ ਦਿਮਾਗ ਉੱਪਰ ਤਾਂ ਇੱਕੋ ਹੀ ਭੂਤ ਸਵਾਰ ਸੀ ਕਿ ਕਿਸੇ ਵੀ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਵੰਸ਼ ਨੂੰ ਖਤਮ ਕਰਕੇ ਮੈਂ ਆਪਣੇ ਪੋਤੀਰਾ ਸਿੰਘ ਨੂੰ ਤਖਤ ਤੇ ਬਿਠਾ ਦੇਵਾਂ ਧਿਆਨ ਸਿੰਘ ਡੋਗਰੇ ਨੇ ਹੀਰਾ ਸਿੰਘ ਨੂੰ ਇਸ਼ਾਰਾ ਕੀਤਾ ਕਿ ਤੁਸੀਂ ਆਪਣਾ ਕੰਮ ਕਰੋ ਮੇਰਾ ਭਤੀਜਾ ਉਦਮ ਸਿੰਘ ਮਰਦਾ ਹੈ ਤਾਂ ਮਰ ਜਾਵੇ ਆਪਣੇ ਪੁੱਤਰ ਨੂੰ ਮਹਾਰਾਜਾ ਬਣਾਉਣ ਲਈ ਡੋਗਰੇ ਨੇ ਆਪਣੇ ਸਾਰੇ ਭਤੀਜੇ ਦੀ ਬਲੀ ਦੇ ਦਿੱਤੀ ਹੀਰਾ ਸਿੰਘ ਦੇ ਇਸ਼ਾਰਾ ਕਰਦੇ ਸਾਰੇ ਕੁਮਰ ਰੋਣੇ ਵਾਲ ਉੱਪਰ ਸੱਜਾ ਸੁੱਟ ਦਿੱਤਾ ਗਿਆ ਇਹ ਬਾਣਾ ਕੁਝ ਮਿੰਟਾਂ ਸੈਕਿੰਟਾਂ ਵਿੱਚ ਹੀ ਵਾਪਰ ਗਿਆ ਉਦਮ ਸਿੰਘ ਤਾਂ ਮੌਕੇ ਤੇ ਹੀ ਮਾਰਿਆ ਗਿਆ ਪਰ ਕੁੰਵਰ ਦੇ ਕੰਨ ਪਿੱਛੇ ਛੋਟੀ ਜਿਹੀ ਸੱਟ ਲੱਗੀ ਜਿਹਦੇ ਚੋਂ ਬਸ ਥੋੜਾ ਜਿਹਾ ਲਹੂ ਸਿੰਮ ਕੇ ਬਾਹਰ ਆਇਆ ਕੁੰਵਰ ਨੌਨਿਹਾਲ ਸਿੰਘ ਇੱਕ ਵਾਰ ਬੇਹੋਸ਼ ਹੋ ਗਿਆ ਤੇ ਧਰਤੀ ਤੇ ਡਿੱਗ ਪਿਆ ਸਭ ਕੁਝ ਪਹਿਲਾਂ ਤੋਂ ਹੀ ਤੈਅ ਸੀ ਦਰਵਾਜੇ ਦੇ ਨਾਲ ਵਾਲੀ ਕੋਠੜੀ ਵਿੱਚੋਂ ਪਲਕੀ ਅਤੇ ਬਿਨਾ ਵਰਦੀ ਤੋਂ ਪੰਜ ਸਿਪਾਹੀ ਬਾਹਰ ਆਏ ਤੇ ਕੁੰਵਰ ਨੂੰ ਫਟਾਫਟ ਕਿਲੇ ਦੇ ਅੰਦਰ ਲੈ ਗਏ ਸਰਦਾਰ ਲੈਣਾ ਸਿੰਘ ਮਜੀਠੀਆ ਉਹਨਾਂ ਦੇ ਮਗਰ ਭਜਾ ਪਰ ਧਿਆਨ ਸਿੰਘ ਨੇ ਉਸ ਨੂੰ ਵੀ ਧੱਕੇ ਮਾਰ ਕੇ ਪਿੱਛੇ ਮੋੜ ਦਿੱਤਾ ਕੁੰਵਰ ਨੂੰ ਕਿਲੇ ਦੇ ਅੰਦਰ ਵਾਰਨ ਤੋਂ ਬਾਅ ਇਹ ਬੰਦੇ ਲੈ ਕੇ ਵਾਪਸ ਆਇਆ ਤਾਂ ਇਹ ਪਾਣਾ ਵਰਤ ਚੁੱਕਾ ਸੀ ਧਿਆਨ ਸਿੰਘ ਔਰ ਹੀ ਕੁੰਵਰ ਨੂੰ ਪਾਲਕੀ ਵਿੱਚ ਪਾ ਕੇ ਹਜ਼ੂਰੀ ਬਾਗ ਵਿੱਚ ਲਿਜਾ ਰਹੇ ਸਨ ਮੈਨੂੰ ਧਿਆਨ ਸਿੰਘ ਨੇ ਬੰਦੇ ਵਾਪਸ ਲੈ ਜਾਣ ਲਈ ਕਿਹਾ ਇਹ ਗੱਲ ਮੇਰੇ ਅੰਦਰ ਬੁਝਾਰਤ ਜਿਹੀ ਬਣ ਗਈ ਕਿ ਇਹਨਾਂ ਬੰਦਿਆਂ ਤੋਂ ਕੀ ਕਰਵਾਉਣਾ ਸੀ ਤੇ ਹੁਣ ਇਹਨਾਂ ਨੂੰ ਵਾਪਸ ਕਿਉਂ ਕਰ ਦਿੱਤਾ ਸ਼ਾਈ ਮਹਲ ਦੇ ਸਾਹਮਣੇ ਪੋਰੇ ਵਿੱਚ ਆਖਰੀ ਪਾਣਾ ਵਰਤਾਇਆ ਗਿਆ ਕੁੰਵਰ ਦੀ ਪਾਲਕੀ ਨੂੰ ਕਮਰੇ ਦੇ ਅੰਦਰ ਵਾਰ ਕੇ ਕਮਰੇ ਨੂੰ ਅੰਦਰੋਂ ਬੰਦ ਕਰ ਦਿੱਤਾ ਗਿਆ ਉਸ ਕਮਰੇ ਅੰਦਰ ਧਿਆਨ ਸਿੰਘ ਡੋਗਰਾ ਅਤੇ ਉਸਦੇ ਦੋ ਪਹਾੜੀ ਨੌਕਰ ਸਨ ਕਮਰੇ ਦੇ ਬਾਹਰ ਡੋਗਰਾ ਪਹੁੰਚਦੇ ਸਪਾਈ ਲਾ ਦਿੱਤੇ ਗਏ ਤਾਂ ਕਿ ਕਮਰੇ ਦੇ ਨੇੜੇ ਕੋਈ ਨਾ ਸਕੇ ਮਹਾਰਾਣੀ ਚੰਦਕੌਰ ਅਜੇ ਸੰਸਕਾਰ ਵਾਲੀ ਜਗ੍ਹਾ ਤੇ ਹੀ ਸੀ ਕਿਸੇ ਨੇ ਜਾ ਕੇ ਨੌਨੇਵਾਲ ਸਿੰਘ ਤੇ ਵਾਪਰੇ ਪਾਣੀ ਦੀ ਗੱਲ ਉਸਨੂੰ ਦੱਸੀ ਉਹ ਇੱਕਦਮ ਹੀ ਕਿਲੇ ਵੱਲ ਭੱਜ ਪਈ ਨਾਲ ਹੀ ਜਦ ਕੁਮਰ ਦੀ ਪਤਨੀ ਬੀਬੀ ਨਾਲਕੀ ਨੂੰ ਪਤਾ ਲੱਗਿਆ ਉਹ ਵੀ ਕਿਲੇ ਵੱਲ ਦੌੜ ਪਈ ਜਦੋਂ ਕਿਲੇ ਦੇ ਦਰਵਾਜ਼ੇ ਤੇ ਪਹੁੰਚ ਗਿਆ ਤਾਂ ਦਰਵਾਜ਼ੇ ਬੰਦ ਸਨ ਉਹ ਰੋ ਰੋ ਕੇ ਵਾਸਤੇ ਪਹੁੰਚ ਰਹੀਆਂ ਪਰ ਕਿਸੇ ਨੇ ਦਰਵਾਜ਼ੇ ਨਾ ਖੋਲੇ ਪੂਰੇ ਅੰਦਰ ਧਿਆਨ ਸਿੰਘ ਡੋਗਰੀ ਨੇ ਸਭ ਤੋਂ ਵੱਡੀ ਦਰਿੰਦਗੀ ਪ੍ਰਦਰਿਸ਼ਤ ਕੀਤੀ ਉਸਨੇ ਆਪਣੇ ਪਹਾੜੀ ਨੌਕਰਾਂ ਨਾਲ ਲੜ ਕੇ ਪੱਥਰ ਮਾਰ ਮਾਰ ਕੇ ਕੁਮਰ ਨੌਨੇਲ ਸਿੰਘ ਦਾ ਸਿਰ ਫੇਦ ਦਿੱਤਾ ਮਹਾਰਾਜਾ ਰਣਜੀਤ ਸਿੰਘ ਦੇ ਜਿਗਰ ਦੇ ਟੋਟੇ ਦਾ ਬੜੀ ਹੀ ਬੇਰਹਿਮੀ ਨਾਲ ਕਤਲ ਕੀਤਾ ਗਿਆ। ਕੁੰਵਰ ਨੌਨਿਹਾਲ ਸਿੰਘ ਸਿਰਫ 1 ਸਾਲ 28 ਦਿਨ ਰਾਜ ਕਰਨ ਤੋਂ ਬਾਅਦ 5 ਨਵੰਬਰ 1840 ਨੂੰ ਆਪਣੇ ਪਿਤਾ ਮਹਾਰਾਜਾ ਖੜਕ ਸਿੰਘ ਦੀ ਚਿਕਾ ਟੰਡੀ ਉਨ ਤੋਂ ਪਹਿਲਾਂ ਹੀ ਸਿੱਖ ਰਾਜ ਨੂੰ ਹਲਵਿਦਾ ਕਹਿ ਗਿਆ। ਸਿੱਖ ਰਾਜ ਦੇ ਇਸ ਨੌਜਵਾਨ ਮਹਾਰਾਜੇ ਦਾ ਬੜਾ ਹੀ ਦੁਖਦਾਈ ਅੰਤ ਹੋਇਆ। ਦੋਸਤੋ ਇਸ ਤਰ੍ਹਾਂ ਦੀਆਂ ਇਤਿਹਾਸਕ ਵੀਡੀਓ ਬਣਾਉਣ ਤੇ ਬਹੁਤ ਸਮਾਂ ਤੇ ਮਿਹਨਤ ਲੱਗਦੀ ਹੈ। ਇਸ ਲਈ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਦਿਆ ਕਰੋ।